ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, ਸਵਾਗਤ ਆ ਤੁਹਾਡਾ Punjab Dairy Farming ਦੇ ਵਿੱਚ। ਤਾਂ ਸਾਹਮਣੇ ਦੇਖ ਸਕਦੇ ਹੋ ਵੀਰੇ, ਸ਼ੈੱਡ ਦਾ ਕੰਮ ਚੱਲੀ ਜਾਂਦਾ ਆਪਣਾ। ਅੱਜ ਪਾਈਪਾਂ ਪੂਪਾਂ ਟਿਕਾਤੀਆਂ ਸੀਗੀਆਂ, ਤਾਂ ਉੱਪਰ ਸ਼ੈੱਡ ਦਾ ਕੰਮ ਸ਼ੁਰੂ ਹੋ ਗਿਆ। ਅੱਜ ਵੈਲਡ ਵਗੈਰਾ ਦਾ ਕੰਮ ਚੱਲੂਗਾ। ਤਾਂ ਧੁੱਪ ਬਹੁਤ ਸੋਹਣੀ ਲੱਗੀ ਅੱਜ, ਪਸ਼ੂ ਕੱਢੇ ਹੋਏ ਆ ਬਾਹਰ ਸਾਰੇ। ਪਤਾ ਨਹੀਂ ਕਿੰਨੇ ਕੁ ਦਿਨ ਧੁੱਪ ਲੱਗੇ ਨਾ ਲੱਗੇ, ਜਿੰਨੇ ਦਿਨ ਲੱਗੂਗੀ ਉਨੇ ਕੁ ਦਿਨ ਨਜ਼ਾਰੇ ਬਣੇ ਰਹਿਣਗੇ। ਫਿਰ ਤਾਂ ਵਿਚਾਰਿਆਂ ਨੇ ਇੱਕ ਹਿਸਾਬ ਦੀ ਅੰਦਰ ਕੈਦ ਜੀ ਹੋ ਜਾਣੀ ਇਹ ਤੋਂ ਬਾਅਦ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ। ਸੁਬਾਹ ਦੇ ਟਾਈਮ ਤੋਂ ਬਾਅਦ ਸਾਰੇ ਚੈਨਰ ਵਗੈਰਾ ਟਿਕਾ ਤੇ ਆਪਾਂ ਉੱਪਰ, ਤਾਂ ਵੈਲਡ ਕਰਨਾ ਸ਼ੁਰੂ ਕਰਤਾ ਵਾ। ਵੈਲਡ ਵਾਲਾ ਬਾਈ ਵੀ ਆਪਣੇ ਪਿੰਡ ਦਾ ਹੀ ਆ। ਸਾਹਮਣੇ ਤੁਸੀਂ ਦੇਖ ਸਕਦੇ ਆ ਪਸ਼ੂਆਂ ਨੂੰ ਤੇ ਪੁਰਾਣਾ ਸ਼ੈੱਡ। ਤਾਂ ਇਹਦੇ ਨਾਲ ਆਹ ਸਾਹਮਣੇ ਜਿਹੜਾ ਦੇਖ ਰਹੇ ਆ ਨਵਾਂ ਸ਼ੈੱਡ, ਇਹਦੀ ਤਕਰੀਬਨ ਚਾਲੀ ਫੁੱਟ ਤੋਂ ਪਲੱਸ ਦੀ ਲੰਬਾਈ ਆ ਸ਼ੈੱਡ ਦੀ ਜਿਹੜਾ ਨਵਾਂ ਬਣਿਆ। ਤੇ ਜਿਹੜੀ ਚੌੜਾਈ ਦੀ ਗੱਲ ਕਰ ਲਈਏ ਤਾਂ ਤੇਈ ਚੌਵੀ ਫੁੱਟ। ਥੱਲੇ ਆ ਕਿਊਬੀਕਲ ਬਣਿਆ ਪਿਆ ਵੀਰੇ ਇੱਕ, ਜਿਹੜੀਆਂ ਪਾਈਪਾਂ ਆਪਾਂ ਖਾਨੇ ਬਣਾਉਣੇ ਆ। ਸੁਬਾਹ ਸੈਂਪਲ ਬਣਾਇਆ ਸੀਗਾ ਇਹ ਇੱਕ ਸੈਂਪਲ ਦੇ ਤੌਰ 'ਤੇ, ਤਾਂ ਇਹਨੂੰ ਦੇਖ ਦੇਖ ਕੇ ਬਾਕੀ ਸਾਰੇ ਬਣ ਜਾਣਗੇ ਇਸੇ ਤਰ੍ਹਾਂ ਦੇ। ਇਹ ਤੁਹਾਨੂੰ ਮੈਂ ਹੋਰ ਵੀਡੀਓ ਦੇ ਵਿੱਚ ਜਾਣਕਾਰੀ ਦੇ ਦੂੰਗਾ ਕਿਊਬੀਕਲ ਦੇ ਬਾਰੇ, ਕਿੰਨਾ ਉੱਚਾ ਤੇ ਕਿੰਨਾ ਲੰਬਾ ਰੱਖਿਆ, ਕਿੰਨਾ ਪੈਪ ਵਗੈਰਾ ਲੱਗਾ, ਇਹਨੂੰ ਸਾਰਾ ਦੱਸ ਦਾਂਗੇ। ਤਾਂ ਇੱਕ ਵਾਰੀ ਸਾਹਮਣੇ ਤੁਸੀਂ ਸ਼ੈੱਡ ਹੀ ਦੇਖ ਲਓ ਜਿਵੇਂ ਬਣੀ ਜਾਂਦਾ ਆ। ਉੱਪਰੋਂ ਤੁਹਾਨੂੰ ਵਿਊ ਦਿਖਾ ਦਿੰਦਾ ਮੈਂ ਸ਼ੈੱਡ ਦਾ, ਚੈੱਕ ਕਰ ਲਓ ਸਾਹਮਣੇ, ਪਤਾ ਲੱਗ ਜੂਗਾ ਤੁਹਾਨੂੰ। ਤੇ ਇਦੋਂ ਬਾਅਦ ਬਾਈ ਆਪਾਂ ਨਿਬੜ ਗਿਆ ਸੀ ਕੰਮ ਵੈਲਡ ਦਾ, ਤੇ ਕਿਊਬੀਕਲ ਸੋਚਿਆ ਬਈ ਜਿੰਨੇ ਕੁ ਬਣਦੇ ਅੱਜ ਬਣਾ ਲਈਏ, ਕਿਉਂਕਿ ਆਪਣੇ ਲੱਗਣਗੇ ਵੀਰੇ ਇਹ ਅੱਠ ਕੁ ਕਿਊਬੀਕਲ ਲੱਗਣੇ ਆ, ਚਾਰ ਉੱਧਰ ਤੇ ਚਾਰ ਉੱਧਰ। ਇਹ ਆਪਣੇ ਅੱਠ ਪਸ਼ੂਆਂ ਦਾ ਬਣਨਾ। ਸਾਹਮਣੇ ਥਾਂ ਜਿਹੜਾ ਤੁਸੀਂ ਦੇਖ ਰਹੇ ਹੋ, ਹਵਾ ਹੁਵਾ ਪੈਣ ਨੂੰ ਛੱਡਿਆ ਹੋਇਆ ਬਈ ਖੁੱਲ੍ਹਾ, ਪੂਰਾ ਪ੍ਰਬੰਧ ਕੀਤਾ ਪਸ਼ੂਆਂ ਦੇ ਲਈ। ਇੱਕ ਗਲਤੀ ਹੋ ਗਈ, ਉੱਪਰ ਕਿਹਾ ਸੀਗਾ ਮਿਸਤਰੀ ਨੂੰ ਰੋਸ਼ਨਦਾਨ ਹੋਰ ਰੱਖ ਦਿਓ। ਤੇ ਬਾਕੀ ਕੋਈ ਨਾ, ਦੇਖਦੇ ਹਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਜਿਹੜੀ ਆਪਾਂ ਫਰਸ਼ ਪਾਉਣੀ ਆ, ਉਹ ਵੀ ਦੱਸਾਂਗੇ ਕਿਹੜੀ ਚੀਜ਼ ਦੀ ਫਰਸ਼ ਬਣਾਉਣ ਲੱਗੇ ਆ। ਐਂ ਘੈਂਟ ਕੰਮ ਕਰਾਂਗੇ ਪੂਰਾ ਫਰਸ਼ ਵਾਲਾ ਵੀ, ਦੇਖਣ ਨੂੰ ਵੀ ਸੋਹਣਾ ਲੱਗੇ ਤੇ ਵਾਰ-ਵਾਰ ਜਿਹੜੀ ਪੱਟ ਕੇ ਵੀ ਨਾ ਲਾਉਣੀ ਪਵੇ, ਵਧੀਆ ਫਰਸ਼ ਲਾਵਾਂਗੇ। ਬਾਕੀ ਆਉਣ ਵਾਲੀਆਂ ਵੀਡੀਓ ਦੇ ਵਿੱਚ ਸਾਰਾ ਦੱਸਾਂਗੇ ਤੁਹਾਨੂੰ ਕੀ ਖਰਚਾ ਵਗੈਰਾ ਪਿਆ। ਉਹਨਾਂ ਟਾਈਮ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਨੂੰ ਵੀਰੇ, ਲਾਈਕ ਅਤੇ ਕਮੈਂਟ ਕਰਕੇ ਦੱਸਿਓ ਕਿਵੇਂ ਲੱਗਾ ਆਪਣਾ ਕੰਮ। ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਨੂੰ ਲਾਸਟ ਤੱਕ ਦੇਖਣ ਦੇ ਲਈ।